ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਜੋ ਚੱਲ ਰਹੀ ਹੈ, ਇਹ ਤੁਹਾਨੂੰ 890 ਰੁਪਿਆਂ ਦੇ ਵਿੱਚ ਟੌਪ 2.5 ਮੀਟਰ ਦਾ, ਜਿਹੜਾ 9000 ਮਾਈਕਰੋ ਵੈਲਵਟ ਹੁੰਦਾ ਹੈ, ਫਰੰਟ ਫੁੱਲ ਐਮਬ੍ਰੋਇਡਰਡ ਹੈ ਤੇ ਬਾਟਮ ਵੀ ਨਾਲ ਤੁਹਾਨੂੰ ਮਿਲੇਗਾ। ਬਹੁਤ ਪਿਆਰਾ ਸੂਟ ਦੇ ਰੰਗ ਬਹੁਤ ਸੋਹਣੇ ਨੇ। ਜਿਹੜਾ ਬਾਟਮ ਹੈ ਉਹ ਤੁਹਾਨੂੰ ਮਾਈਕਰੋ ਵੈਲਵਟ ਦਾ ਪਲੇਨ ਮਿਲੇਗਾ। ਇਹ ਥੋੜ੍ਹੇ ਮਿਕਸ ਮਿਕਸ ਸੂਟ ਹੋਏ ਨੇ। ਇਹ ਵੀ ਵੈਲਵਟ ਵਿੱਚ ਹੀ ਆਏਗਾ, ਇਹ ਕਰੇਪ ਵਿੱਚ ਤੁਹਾਨੂੰ ਮਿਲੇਗਾ ਤੇ ਇਹਦੇ 780 ਰੇਟ ਹੈ। ਇਹ ਸੂਟ ਮਿਕਸ ਮੈਚ ਹੋ ਗਏ ਨੇ, ਇਹਨਾਂ ਦੇ ਸੈਪਰੇਟਲੀ ਜੋ ਵੀ ਤੁਸੀਂ ਕੁਐਰੀ ਕਰਨੀ ਹੈ, ਨੰਬਰ 'ਤੇ ਜਾ ਕੇ ਕਰ ਸਕਦੇ ਹੋ। ਇਹ 1000 ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਸਿਲਕ ਦੇ ਬਹੁਤ ਹੀ ਪਿਆਰਾ ਸੋਫਟ ਕੁਆਲਿਟੀ ਦਾ ਸੂਟ ਮਿਲੇਗਾ। ਰੰਗ ਇਹਦੇ ਵਿੱਚ ਮੇਰੇ ਕੋਲ ਪੰਜ ਆਏ ਨੇ, ਪੰਜੇ ਹੀ ਰੰਗ ਬਹੁਤ ਪਿਆਰੇ ਨੇ, ਡਾਰਕ ਟੋਨ ਵਾਲੇ ਨੇ ਸਾਰੇ ਹੀ ਤੇ ਕਸਟਮਰ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ। ਇਹ ਜਿਹੜੇ ਪਿਓਰ ਪਸ਼ਮੀਨਾ ਦੇ ਆਲ ਓਵਰ ਤੁਹਾਨੂੰ ਕੁੱਲੂ ਪੱਟੀ ਵਾਲਾ ਸੂਟ ਮਿਲੇਗਾ। ਸਲੀਵਸ ਤੇ ਵੀ ਬਾਰਡਰ ਹੈ, ਬੈਕ ਸਾਈਡ ਤੇ ਵੀ ਹੈ, ਸ਼ਾਲ ਜਿਹੜਾ ਉਹ ਵੀ ਵੇਵਿੰਗ ਕੁੱਲੂ ਵਾਲਾ ਮਿਲੇਗਾ। 790 ਰੁਪਏ ਦਾ ਰੇਟ ਹੈ, ਪਿਓਰ ਪਸ਼ਮੀਨਾ ਦਾ ਤੇ ਬਹੁਤ ਹੀ ਜ਼ਿਆਦਾ ਜਿਹੜਾ ਵਾਰਮ ਫੈਬਰਿਕ ਹੁੰਦਾ ਉਹ ਇਹਦਾ ਫੈਬਰਿਕ ਹੈ। ਬਹੁਤ ਸੋਹਣੇ ਰੰਗ ਨੇ, ਡਾਰਕ ਟੋਨ ਨੇ, ਲਾਈਟ ਟੋਨ ਹੈ, ਮਤਲਬ ਕਿ ਹਰ ਟੋਨ ਨੂੰ, ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਦੇ ਵਿੱਚ ਟੋਨਸ ਦਿੱਤੀਆਂ ਗਈਆਂ ਨੇ। ਤੇ ਰੰਗ ਇਹਦੇ ਵਿੱਚ ਮੇਰੇ ਕੋਲ ਫਿਲਹਾਲ 7 ਨੇ ਤੇ 8 ਨੇ, ਸੋਰੀ, 8 ਦੇ 8 ਕਲਰ ਜਿਹੜੇ ਨੇ ਉਹ ਮੇਰੇ ਕੋਲ ਮਲਟੀਪਲ ਪੀਸਿਸ ਵਿੱਚ ਅਵੇਲੇਬਲ ਨੇ। ਇਹ ਪਹਿਲੇ ਵੀ ਸੂਟ ਆਏ ਸੀ, ਕਸਟਮਰ ਦੀ ਡਿਮਾਂਡ ਤੇ ਰੀਸਟਾਕ ਹੋਏ ਨੇ। 6 ਕਲਰ ਨੇ ਇਹਦੇ ਵਿੱਚ। ਬਨਾਰਸੀ ਸ਼ਰਟ ਆਏਗੀ, ਟੈਬੀ ਦੇ ਆ ਬਾਟਮ ਦਾ ਕੱਪੜਾ ਆਏਗਾ ਤੇ ਚਿਨੌਨ ਡਿਊ ਡ੍ਰੌਪਸ ਵਾਲਾ ਦੁਪੱਟਾ ਆਏਗਾ। 2600 ਰੁਪਏ ਦਾ ਪ੍ਰਾਈਸ ਹੈ, ਪ੍ਰਾਈਸ ਸੇਮ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ, ਐਕਸਟਰਾ ਚਾਰਜਸ ਕੋਈ ਨਹੀਂ ਲੱਗਣਗੇ। ਪਾਰਟੀ ਵੇਅਰ ਸੂਟ ਹੈ, ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ, ਰੰਗ ਬਹੁਤ ਪਿਆਰੇ ਨੇ, ਡਾਰਕ ਟੋਨ ਨੇ ਸਾਰਿਆਂ ਦੇ ਸਾਰੇ। ਇਹ ਸਿੰਗਲ ਕਲਰ ਵਿੱਚ ਹੈਂਡ ਵਰਕ ਨਾਲ ਆਏਗਾ, ਚਿਨੌਨ ਦਾ ਦੁਪੱਟਾ ਆਏਗਾ, ਕਰੇਪ ਦਾ ਤੁਹਾਨੂੰ ਸੂਟ ਮਿਲੇਗਾ ਤੇ 2800 ਰੁਪਏ ਦਾ ਰੇਟ ਹੈ। ਸਿੰਗਲ ਕਲਰ ਵਿੱਚ ਆਏਗਾ। ਇਹ ਵੀ ਸਿੰਗਲ ਕਲਰ ਵਿੱਚ ਵੈਲਵਟ ਦਾ ਤੁਹਾਨੂੰ ਮਿਲੇਗਾ, ਸ਼ਰਟ ਵੈਲਵਟ ਦੀ, ਬਾਟਮ ਵੈਲਵਟ ਦਾ, ਔਰਗੈਂਜ਼ਾ ਦਾ ਡਬਲ ਸਾਈਡ ਦਾ ਦੁਪੱਟਾ ਮਿਲੇਗਾ ਡਬਲ ਟੋਨ ਦੇ ਵਿੱਚ। ਇੱਥੇ ਜਿੰਨੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਸਿੰਗਲ ਸਿੰਗਲ ਕਲਰ ਵਿੱਚ ਨੇ। ਇਹ ਪੂਰਾ ਟੋਟਲ ਹੈਂਡ ਵਰਕ ਨਾਲ ਆਏਗਾ, ਦੁਪੱਟਾ ਬਹੁਤ ਪਿਆਰਾ ਇਹਦਾ, ਫਰੰਟ ਤੇ ਵੀ ਚਿਨੌਨ ਦੇ ਤੇ ਚਾਰ ਸਾਈਡ ਲੈਸ ਲੱਗੀ ਹੈ। ਸਿੰਗਲ ਸਿੰਗਲ ਕਲਰ ਨੇ। ਇਹ ਵਾਲਾ ਥੋੜ੍ਹਾ ਜ਼ਿਆਦਾ ਹੈਵੀ ਹੈ, ਕਰੇਪ ਦਾ, ਔਰਗੈਂਜ਼ਾ ਦਾ ਤੁਹਾਨੂੰ ਇਹਦਾ ਦੁਪੱਟਾ ਮਿਲੇਗਾ, ਹੈਂਡ ਵਰਕ ਹੈ, ਟੋਟਲ ਹੈਂਡਮੇਡ ਸੂਟ ਹੈ ਇਹ ਵਾਲਾ। ਰੰਗ ਇਹਨਾਂ ਵਿੱਚ ਮੋਸਟਲੀ ਜਿਹੜੇ ਸੂਟ ਚੱਲ ਰਹੇ ਨੇ ਸਿੰਗਲ ਸਿੰਗਲ ਹੀ ਹੈ। ਇਹ ਸ਼ਿਮਰ ਦਾ ਸੂਟ ਆਏਗਾ, ਆਲ ਓਵਰ ਤੇ ਸਲੀਵਸ ਤੇ ਵਰਕ ਹੈ, ਸਲਵਾਰ ਵੀ ਪੂਰੀ ਹੈਵੀ ਹੈ, ਔਰਗੈਂਜ਼ਾ ਦਾ ਸਿੱਪੀ ਦੁਪੱਟਾ, ਸਿੱਪੀ ਵਰਕ ਹੋਇਆ ਔਰਗੈਂਜ਼ਾ ਦੇ ਦੁਪੱਟੇ ਤੇ। ਇਹ ਰਾਇਲ ਬਲੂ ਕਲਰ ਵਿੱਚ ਸਿੰਗਲ ਕਲਰ ਆਏਗਾ, 2800 ਰੁਪਏ ਦਾ ਰੇਟ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਬਰੋਕੇਟ ਦੇ ਵਿੱਚ ਤੁਹਾਨੂੰ 8 ਰੰਗਾਂ ਵਿੱਚ ਸੂਟ ਮਿਲਣਗੇ। ਜਿਹੜਾ ਖੀਨ ਖਾਬ ਬਰੋਕੇਟ ਹੈ ਉਹ ਵਾਲਾ ਇਹ ਸੂਟ ਹੈ, 2.5 ਮੀਟਰ ਦੀ ਸ਼ਰਟ ਤੇ 2.5 ਮੀਟਰ ਦਾ ਹੀ ਬਾਟਮ ਮਿਲੇਗਾ, 950 ਰੁਪਏ ਦਾ ਪ੍ਰਾਈਸ ਹੈ। ਰੰਗ ਇਹਦਾ ਜਿਹੜਾ ਹੈ ਕਿ 8 ਇਹਦੇ ਵਿੱਚ ਅਵੇਲੇਬਲ ਨੇ ਤੇ ਇਹ ਪ੍ਰੀ ਬੁਕਿੰਗ ਵਿੱਚ ਹੈ, ਇਹਨੂੰ ਮੰਨਣ ਤੁਹਾਨੂੰ ਤੁਹਾਡੇ ਤੱਕ ਪਹੁੰਚਣ ਦੇ ਵਿੱਚ ਇਹਨੂੰ 15 ਦਿਨ ਲੱਗਣਗੇ।
ਖੀਨ ਖਾਬ ਅੱਜ ਕੱਲ੍ਹ ਕਾਫੀ ਟਰੈਂਡ ਕਰ ਰਿਹਾ ਤੇ ਉਹ ਵਾਲੇ ਸੂਟ ਨੇ, ਬਹੁਤ ਪਿਆਰੇ ਸੂਟ ਨੇ, ਰੰਗ ਬਹੁਤ ਪਿਆਰੇ ਨੇ। ਇਹ ਵਾਲੇ ਤੁਹਾਨੂੰ ਤਿੰਨ ਰੰਗਾਂ ਵਿੱਚ ਵੈਲਵਟ ਦੇ ਘੱਟ ਰੇਟਾਂ ਵਿੱਚ 790 ਰੁਪਿਆਂ ਦੇ ਵਿੱਚ ਕਢਾਈਆਂ ਵਾਲੇ ਸੂਟ ਮਿਲ ਜਾਣਗੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਸੂਟ ਬਾਈ ਕਰਨਾ ਜਾਂ ਉਹਦੇ ਬਾਰੇ ਵਿੱਚ ਕੋਈ ਵੀ ਡਿਟੇਲ ਜਾਣਨੀ ਹੈ ਤਾਂ ਨੰਬਰ ਮੈਂ ਐਡ ਕੀਤਾ ਹੈ 6239245750। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.